Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਡਾਕਟਰ ਐਮ ਐਸ ਰੰਧਾਵਾ ਹੋਣਾ ਦੀ ਯਾਦ ਦੇ ਵਿੱਚ 5 ਰੋਜ਼ਾ ਜਿਹੜਾ ਹੈਗਾ ਸਮਾਗਮ ਕਰਵਾਇਆ ਜਾ ਰਿਹਾ ਹੈ ਪੰਜਾਬ ਕਲਾ ਪਰਿਸ਼ਦ ਵੱਲੋਂ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਚੇਅਰਮੈਨ ਸੁਰਜੀਤ ਪਾਤਰ ਹੋਣੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਜਿਹੜਾ ਇਹ 5 ਰੋਜ਼ਾ ਐਮ ਐਸ ਰੰਧਾਵਾ ਸਰ ਹੋਣਾ ਦੇ ਜਨਮ ਦਿਨ ਮੌਕੇ ਤੇ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਾ ਰਹੇ ਹੈਗੇ ਹੋ, ਇਸ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈਗਾ? ਜੇਕਰ ਆਪਾਂ ਪੰਜਾਬ ਦੇ ਰੰਗਮੰਚ ਦੀ ਗੱਲ ਕਰ ਲਈਏ ਜਾਂ ਸਾਡੇ ਜਿੰਨੇ ਵੀ ਲੇਖਕ ਨੇ, ਕਵੀ ਨੇ ਜਾਂ ਜਿੰਨੇ ਵੀ ਸਾਡੇ ਕਲਾ ਨੂੰ ਪਿਆਰ ਕਰਨ ਵਾਲੇ ਸਰੋਤੇ ਹਨ, ਉਹਨਾਂ ਨੂੰ ਕੀ ਕਹਿਣਾ ਚਾਹੋ?
ਦੇਖੋ, ਇੱਕ ਤਾਂ ਜਿਵੇਂ ਆਪਾਂ ਜਾਣਦੇ ਕਿ ਰੰਧਾਵਾ ਸਾਹਿਬ ਨੂੰ ਅਸੀਂ 20ਵੀਂ ਸਦੀ ਦੇ ਸਭ ਤੋਂ ਵੱਡੇ ਪੰਜਾਬੀਆਂ 'ਚੋਂ ਇੱਕ ਮੰਨਦੇ ਹਾਂ ਵੀ ਹਰ ਕਿਤੇ, ਪਰ ਇਹਨਾਂ ਦਾ ਇੱਕ ਆਪਣਾ, ਇਹਨਾਂ ਦੇ ਇੰਨੇ ਯੋਗਦਾਨ ਹੈ ਪੰਜਾਬ ਨੂੰ ਕਿ ਆਪਣੀ ਗੈਰ ਹਾਜ਼ਰੀ ਵਿੱਚ ਵੀ ਇਹੋ ਹਾਜ਼ਰ ਰਹਿੰਦੇ ਆ। ਇਹ ਜਾ ਕੇ ਵੀ ਗਏ ਨੇ ਕਿ ਰੁੱਖ ਬੂਟੇ ਦੇਖ ਲਓ, ਇਮਾਰਤਾਂ ਦੇਖ ਲਓ, ਜਾਂ ਪਾਰਟੀਸ਼ਨ ਤੋਂ ਬਾਅਦ ਜਿਹੜੇ ਵਸੇ ਲੋਕ ਉਹ ਦੇਖ ਲਓ, ਅਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਔਰ ਆਰਟਸ ਕੌਂਸਲ ਵੀ ਉਹਨਾਂ ਦਾ ਹੀ ਸੁਪਨਾ। ਸੋ ਉਸ ਕਰਕੇ ਅਸੀਂ ਹਰ ਸਾਲ, ਜਾਣੀ ਸਾਰੀਆਂ ਆਰਟਸ, ਸਾਡੇ ਤੋਂ ਪਹਿਲਾਂ ਵੀ 2 ਫਰਵਰੀ ਨੂੰ ਜਨਮ ਦਿਨ ਹੁੰਦਾ, ਤਾਂ ਉਹਨਾਂ ਦਾ ਜਨਮ ਦਿਨ ਅਸੀਂ ਕੁਛ ਇੱਕ ਵੱਡਾ ਉਤਸਵ ਮਨਾਉਂਦੇ ਹਾਂ ਸਾਹਿਤ ਅਤੇ ਕਲਾ ਦਾ। ਸੋ ਇਸ ਵਾਰ ਵੀ ਅਸੀਂ ਮਨਾ ਰਹੇ ਹਾਂ। ਇਹਦੇ ਵਿੱਚ ਕਿਉਂਕਿ ਸਾਡੀਆਂ ਤਿੰਨ ਅਕੈਡਮੀਆਂ ਨੇ ਆਰਟਸ ਕੌਂਸਲ ਦੀਆਂ, ਪੰਜਾਬ ਸਾਹਿਤ ਅਕੈਡਮੀ ਆ, ਪੰਜਾਬ ਲਲਿਤ ਕਲਾ ਅਕੈਡਮੀ ਆ, ਪੰਜਾਬ ਸੰਗੀਤ ਨਾਟਕ ਅਕੈਡਮੀ ਆ। ਸੋ ਸਾਰੀਆਂ ਅਕੈਡਮੀਆਂ ਦੀ ਇਹ 'ਚ ਸ਼ਮੂਲੀਅਤ ਹੁੰਦੀ ਹੈ ਔਰ ਇਹ 'ਚ ਸਾਹਿਤ ਵੀ, ਪੇਂਟਿੰਗ ਵੀ, ਫੋਟੋਗ੍ਰਾਫੀ ਵੀ, ਥੀਏਟਰ ਵੀ, ਸੰਗੀਤ ਵੀ, ਇਹ ਸਾਰਾ ਕੁਛ ਸ਼ਾਮਲ ਹੁੰਦਾ। ਸੋ ਇਸ ਵਾਰ ਅਸੀਂ ਜੋ ਵੱਖਰਾ ਕਰ ਰਹੇ ਹਾਂ, ਇੱਕ ਤਾਂ ਅਸੀਂ ਰੰਧਾਵਾ ਸਾਹਿਬ ਦੀ ਜ਼ਿੰਦਗੀ ਬਾਰੇ, ਉਹਨਾਂ ਦਾ ਜੋ ਯੋਗਦਾਨ ਹੈ ਪੰਜਾਬ ਨੂੰ, ਉਹਦੇ ਬਾਰੇ ਇੱਕ ਕਲਾ ਦੁਆਰ ਦਾ ਵਿਸ਼ੇਸ਼ ਅੰਕ ਕੱਢ ਰਹੇ ਹਾਂ, ਜਿਹ 'ਚ ਉਹਨਾਂ ਦੀਆਂ ਤਸਵੀਰਾਂ ਵੀ, ਉਹਨਾਂ ਬਾਰੇ ਜਿਹਨਾਂ ਨੇ ਲਿਖਿਆ, ਜਿਵੇਂ ਗਾਰਗੀ ਸਾਹਿਬ ਨੇ ਲਿਖਿਆ, ਖੁਸ਼ਵੰਤ ਸਿੰਘ ਨੇ ਲਿਖਿਆ, ਹੋਰ ਬਹੁਤ ਸਾਰੇ ਲੋਕਾਂ ਨੇ, ਕਮਲ ਜੀ ਨੇ ਲਿਖਿਆ, ਉਹ ਰਲਾ ਕੇ, ਉਹਨਾਂ ਦੇ ਵਿਚਾਰ ਰਲਾ ਕੇ, ਉਹਨਾਂ ਦੀਆਂ ਫੋਟੋਗ੍ਰਾਫਸ ਲਾ ਕੇ ਉਹ ਅਸੀਂ ਬਹੁਤ ਖੂਬਸੂਰਤ ਕਲਾ ਦੁਆਰ ਦਾ ਅੰਕ ਕੱਢਾਂਗੇ। ਦੂਸਰਾ ਇਹ 'ਚ ਅਸੀਂ ਇਹ ਕਰ ਰਹੇ ਹਾਂ ਕਿ ਪੰਜ ਖੇਤਰਾਂ ਦੇ ਵੱਡੇ ਨਾਵਾਂ ਨੂੰ, ਜਿਹੜੇ ਯਾਨੀ ਸੀਨੀਅਰ ਨੇ ਅਤੇ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਆਪਣੇ ਆਪਣੇ ਖੇਤਰ 'ਚ ਪਾਇਆ, ਉਹਨਾਂ ਨੂੰ ਅਸੀਂ ਪੰਜਾਬ ਗੌਰਵ ਪੁਰਸਕਾਰ ਦੇ ਰਹੇ ਹਾਂ। ਔਰ ਤੀਸਰਾ ਇਹ ਹੈ ਕਿ ਅਸੀਂ ਉਸ ਦਿਨ ਗੁਲਜ਼ਾਰ ਸਿੰਘ ਸੰਧੂ ਸਟੂਡੀਓ, ਇੱਕ ਉਹਨਾਂ ਨੇ, ਸੰਧੂ ਸਾਹਿਬ ਨੇ ਆਪਣੇ ਵੱਲੋਂ ਖਰਚ ਕਰਕੇ ਸਾਡੇ ਲਈ ਇੱਕ ਸਟੂਡੀਓ ਬਣਾਇਆ, ਜਿੱਥੇ ਅਸੀਂ ਰਿਕਾਰਡਿੰਗ ਕਰਿਆ ਕਰਾਂਗੇ ਲੇਖਕਾਂ ਦੀਆਂ, ਪੇਂਟਰਾਂ ਦੀਆਂ ਔਰ ਗਾਇਕਾਂ ਦੀਆਂ, ਜਿਹੜੇ ਵੀ ਜਿੰਨੇ ਵੀ ਫੀਲਡ ਬੰਦੇ ਸਾਡੇ ਕਲਾ ਨਾਲ ਸੰਬੰਧਿਤ ਹੈ, ਉਹ ਕਰਾਂਗੇ। ਇੱਕ ਸਾਡਾ ਇਹ ਹੈ ਕਿ ਅਸੀਂ ਪਿੱਛੇ ਜਿਹੇ ਕਰਾਇਆ ਸੀ ਕੰਪੀਟੀਸ਼ਨ ਹੀਰ ਵਾਰਿਸ ਦੇ ਗਾਇਨ ਦਾ, ਕਿ ਵਾਰਿਸ ਸ਼ਾਹ ਨੂੰ 3 ਸਦੀਆਂ ਹੋ ਗਈਆਂ ਉਹਦੇ ਜਨਮ ਨੂੰ, ਤੋ ਉਹਨਾਂ ਦੀ ਸ਼ਤਾਬਦੀ ਮਨਾਉਣ ਲਈ ਅਸੀਂ ਇੱਕ ਔਨਲਾਈਨ ਕੀਤਾ ਕੰਪੀਟੀਸ਼ਨ 30-35 ਸਾਲ ਦੇ ਬੱਚਿਆਂ ਦਾ, ਜਿਹੜੇ ਉਹ ਤੋਂ ਥੱਲੇ ਦੀ ਉਮਰ ਵਾਲੇ ਬੱਚੇ ਗਾਇਕ। ਸੋ ਉਹਨਾਂ 'ਚ ਕਾਫੀ ਸਾਡੀਆਂ ਐਂਟਰੀਜ਼ ਆਈਆਂ, ਜਿਸ 'ਚੋਂ 10 ਚੁਣੇ ਗਏ ਬੱਚੇ ਅਤੇ 10 'ਚੋਂ ਅਸੀਂ 3 ਅਵਾਰਡ ਦੇਣੇ ਉੱਪਰਲੇ, ਪਹਿਲਾ, ਦੂਜਾ, ਤੀਜਾ ਪੁਰਸਕਾਰ, ਅਤੇ ਉਹ ਕਰਾਂਗੇ। ਔਰ ਸਾਡੇ 3 ਸੈਮੀਨਾਰ ਨੇ ਜਿਹੜੇ ਪ੍ਰਮੁੱਖ, ਉਹਦਾ ਇੱਕ ਸਮਝੋ, ਕਿਉਂਕਿ ਰੰਧਾਵਾ ਸਾਹਿਬ ਦਾ ਮੁੱਖ ਗੱਲ ਸੀ ਪੰਜਾਬ ਕਿਹੋ ਜਿਹਾ ਹੋਵੇ, ਪੰਜਾਬ ਨੂੰ ਸੋਹਣਾ ਬਣਾਉਣਾ ਉਹਨਾਂ ਦਾ ਇੱਕ ਸੁਪਨਾ ਸੀ, ਹਰ ਪੱਖੋਂ ਸੋਹਣਾ, ਕਿ ਇਹਦੀ ਸੂਰਤ ਸੋਹਣੀ ਹੋਵੇ, ਇਹਦੀ ਸੀਰਤ ਵੀ ਸੋਹਣੀ ਹੋਵੇ। ਤੋ ਸਾਡੇ ਸੈਮੀਨਾਰ ਹੈਗੇ ਇੱਕ ਪੰਜਾਬ ਦਾ ਭਵਿੱਖ, ਤੌਖਲੇ, ਆਸਾਂ ਅਤੇ ਯੋਜਨਾਵਾਂ, ਕਿ ਸਾਨੂੰ ਡਰ ਕੀ ਕੀ ਨੇ, ਸਾਡੀਆਂ ਆਸਾਂ ਕੀ ਕੀ ਨੇ, ਅਸੀਂ ਕੀ ਯੋਜਨਾਵਾਂ ਬਣਾ ਰਹੇ ਹਾਂ। ਇੱਕ ਇਸ ਗੱਲ ਦਾ ਸੈਮੀਨਾਰ। ਇੱਕ ਹੈਗਾ ਅਸੀਂ ਰੱਖਿਆ ਤੂੰ ਅਤੇ ਮੈਂ। ਸੋ ਇਹ ਹੈਗੇ ਅਜੋਕੀ ਪੰਜਾਬੀ ਕਵਿਤਾ ਵਿੱਚ ਨਾਰੀ ਪੁਰਖ ਦਾ ਸੰਵਾਦ, ਕਿ ਜਿਹੜੀਆਂ ਕਵਿੱਤਰੀਆਂ ਨੇ ਉਹ ਕੀ ਕਹਿ ਰਹੀਆਂ ਨੇ ਪੋਇਟਰੀ 'ਚ ਪੁਰਖ ਨੂੰ, ਪੁਰਖ ਉਹਨਾਂ ਨੂੰ ਕੀ ਕਹਿ ਰਿਹਾ, ਕਿ ਇੱਕ ਆਪਾਂ ਕਿ ਰਿਸ਼ਤੇ ਬਦਲ ਰਹੇ ਆ, ਕਿ ਵਿਆਹ ਦੀ ਪ੍ਰਥਾ 'ਚ ਵੀ ਯਾਨੀ ਬਹੁਤ ਤਬਦੀਲੀਆਂ ਆ ਰਹੀਆਂ, ਬੱਚੇ ਬਹੁਤ ਬਦਲ ਰਹੇ ਆ। ਸੋ ਉਹ ਸਾਰੇ ਕੁਛ ਦਾ ਚਿਤਰਨ ਹੋਏਗਾ ਉਹ 'ਚ, ਜੋ ਅਜੋਕੇ ਸਮੇਂ 'ਚ ਨਾਰੀ ਪੁਰਖ ਦੇ ਸੰਬੰਧ ਨੇ, ਜੋ ਵਿਆਹ ਦੀ ਪ੍ਰਥਾ ਉਹ ਸਾਰੇ ਗੱਲ ਬਾਤ ਹੋਏਗੀ। ਔਰ ਜੋ ਤੀਜਾ ਹੈਗਾ ਉਹ ਹੈਗਾ ਦਲਿਤ ਸਾਹਿਤ ਅਤੇ ਚਿੰਤਨ, ਕਿ ਦਲਿਤ ਵੀ ਇੱਕ ਬਹੁਤ ਵੱਡੀ ਮਸਲਾ, ਜਿਵੇਂ ਕਿ ਕਿਹਾ ਸੀ ਵੀ ਕਿੰਨੇ ਧਰਮ ਬਦਲ ਕੇ ਦੇਖੇ ਜਾਤ ਨਾ ਬਦਲੀ ਮੇਰੀ, ਕਿ ਬਹੁਤ ਸਾਡੇ ਭਾਰਤ ਵਰਸ਼ 'ਚ ਇੱਕ ਬਹੁਤ ਗਹਿਰੀ ਵਸੀ ਚੀਜ਼ ਹੈ ਜਿਹੜੀ ਕਿ ਕੋਈ ਵੀ ਇਹਨੂੰ ਦੂਰ ਨਹੀਂ ਕਰ ਸਕਿਆ, ਇਹਦੇ ਜਿਹੜੇ ਨਾਮੁਖੀ ਪਹਿਲੂਆਂ ਨੂੰ। ਸੋ ਇੱਕ ਸੈਮੀਨਾਰ ਉਹਦੇ ਬਾਰੇ ਅਸੀਂ ਕਰਾਂਗੇ। ਬਾਕੀ ਇੱਕ ਦਿਨ ਸਾਡਾ ਨਾਟਕ ਹੋਏਗਾ, ਇੱਕ ਦਿਨ ਫਿਰ ਜਿਹੜਾ ਸਾਡੀ ਸੈਰੇਮਨੀ ਆ ਜਿਵੇਂ ਸ਼ੁਰੂ ਕਰਨਾ, ਅਤੇ ਉਹ ਸ਼ੁਰੂਆਤ ਵਿੱਚ ਵੀ ਅਸੀਂ ਯਾਨੀ ਜਿਹੜੇ ਇਹਨਾਂ ਨੂੰ ਪੁਰਸਕਾਰ ਦਿਆਂਗੇ। ਬਾਕੀ ਇੱਕ ਗਾਇਕ ਸਾਡਾ ਜਿਹੜਾ ਅਸੀਂ ਅਜੇ ਡਿਸਾਈਡ ਕਰਨਾ, ਉਹ ਗਾਇਨ ਕਰੇਗਾ। ਤੋ ਇੱਕ ਬੰਦਾ ਰੰਧਾਵਾ ਸਾਹਿਬ ਦੀ ਸ਼ਖਸੀਅਤ ਬਾਰੇ ਭਾਸ਼ਣ ਦੇਗਾ ਕਿ ਉਹਨਾਂ ਦਾ ਕੰਟਰੀਬਿਊਸ਼ਨ ਕੀ ਆ ਜਾਂ ਪੰਜਾਬ ਲਈ ਕਿ ਉਹਨਾਂ ਦਾ ਯਾਦਗਾਰੀ ਭਾਸ਼ਣ, ਰੰਧਾਵਾ ਯਾਦਗਾਰੀ ਭਾਸ਼ਣ।
ਜੀ, ਜਿਸ ਤਰੀਕੇ ਨਾਲ ਪਾਤਰ ਸਾਹਿਬ ਤੁਸੀਂ ਦੱਸਿਆ ਕਿ ਸੈਮੀਨਾਰ ਹੋਣਗੇ, ਚਾਹੇ ਉਹ ਨਾਰੀਵਾਦ ਦੀ ਗੱਲ ਹੋਵੇ, ਚਾਹੇ ਦਲਿਤਾਂ ਦੀ ਗੱਲ ਹੋਵੇ, ਜਿਸ ਤਰੀਕੇ ਦੇ ਇਸ਼ੂ ਜਾਂ ਟੋਪਿਕ ਜਿਹੜੇ ਮੁੱਦੇ ਇਹ ਤੁਸੀਂ ਚੁਣੇ ਨੇ ਇਸ ਸੈਮੀਨਾਰ ਦੇ ਲਈ, ਅਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਮ ਐਸ ਰੰਧਾਵਾ ਹੋਣਾ ਦਾ ਵੀ ਸੁਪਨਾ ਸੀਗਾ ਕਿ ਚੰਗਾ ਪੰਜਾਬ, ਸੋਹਣਾ ਪੰਜਾਬ। ਜੇਕਰ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਨੂੰ ਉਹਨਾਂ ਨੇ ਵਸਾਇਆ, ਹਰ ਕਿਸੇ ਦਾ ਇਸ ਨੋਰਥ ਰੀਜਨ ਦੇ ਵਿੱਚ ਜਾਂ ਪੂਰੇ ਇੰਡੀਆ 'ਚੋਂ ਕਰਦਾ ਦਿਲ ਕਿ ਚੰਡੀਗੜ੍ਹ ਦੇ ਵਿੱਚ ਵਸਿਆ ਜਾਵੇ, ਰਹਿਣ ਲਈ ਬਹੁਤ ਸੋਹਣਾ ਸ਼ਹਿਰ ਹੈ। ਤਾਂ ਮਤਲਬ ਜਿਸ ਤਰੀਕੇ ਦੇ ਇਹ ਮੁੱਦੇ ਸੈਮੀਨਾਰ ਦੇ ਵਿੱਚ ਚੁੱਕੇ ਜਾਣਗੇ ਅਤੇ ਯੂਥ ਜਿਹੜਾ ਹੈਗਾ ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਜਦੋਂ ਦਾ ਤੁਸੀਂ ਇਸ ਦਾ ਚਾਰਜ ਸਾਂਭਿਆ ਹੈਗਾ ਕਿ ਯੂਥ ਕਿੰਨਾ ਕੁ ਕਨੈਕਟ ਹੋ ਰਿਹਾ, ਜਿਸ ਤਰੀਕੇ ਦੇ ਤੁਸੀਂ ਮੁੱਦੇ ਵੀ ਜਿਹੜੇ ਹੈਗੇ ਨੇ ਸੰਬੰਧਿਤ ਚੁੱਕ ਰਹੇ ਹੈਗੇ ਹੋ?
ਯਾ ਦੇਖੋ, ਇਹ ਕਿ ਅਸੀਂ ਯੂਥ ਨੂੰ ਹਰ ਪੱਖੋਂ ਇੱਕ ਵਾਰ ਅਸੀਂ ਸਿਰਫ ਯਾਨੀ ਇੱਦਾਂ ਅਸੀਂ ਜੋ ਇੱਦਾਂ ਜੋੜਿਆ ਕਿ ਇੱਕ ਵਾਰੀ ਅਸੀਂ ਬਿਲਕੁਲ ਨਵੇਂ ਕਵੀਆਂ ਦਾ ਕਵੀ ਦਰਬਾਰ ਕੀਤਾ। ਜਿਵੇਂ ਹੁਣ ਇਹ ਗਾਇਕ ਵੀ ਨੇ, ਇਹ ਯਾਨੀ ਇੱਕ ਉਮਰ ਤੋਂ ਹੇਠਾਂ ਹੇਠਾਂ ਨੌਜਵਾਨ ਜਿਹੜੇ ਗਾਇਕ ਨੇ ਉਹਨਾਂ ਨੂੰ ਹੀ ਸ਼ਾਮਲ ਕੀਤਾ। ਸੋ ਇਸ ਪੱਖੋਂ ਸਾਡਾ ਪੂਰਾ ਇਹ ਧਿਆਨ ਹੁੰਦਾ ਕਿ ਅਸੀਂ ਬਾਕੀ ਬਹੁਤ ਸਾਰੇ ਸਮਾਗਮ ਅਸੀਂ ਕਾਲਜਾਂ ਵਿੱਚ ਜਾ ਕੇ ਜਾਂ ਯੂਨੀਵਰਸਿਟੀ ਜਾਂਦੇ, ਕਿ ਸਾਡਾ ਹੁੰਦਾ ਕਿ ਵੱਧ ਤੋਂ ਵੱਧ ਸਮਾਗਮ ਅਸੀਂ ਵਿੱਦਿਅਕ ਅਦਾਰਿਆਂ 'ਚ ਕਰੀਏ, ਜਿੱਥੇ ਕਿ ਸਾਡੀ ਅਸਲੀ ਜਿਹੜੀ ਸਾਡੀ ਆਡੀਅੰਸ ਹੈ, ਜਿਹੜੇ ਸਾਡਾ ਭਵਿੱਖ ਹੈ, ਉਹ ਉੱਥੇ ਉਹ ਪਲ ਰਿਹਾ। ਸੋ ਅਸੀਂ ਬਹੁਤ ਘੱਟ ਸਮਾਗਮ ਇੱਥੇ ਕਰਨਾ ਚਾਹੁੰਦੇ ਹਾਂ। ਸਾਡਾ ਹੁੰਦਾ ਕਿ ਸਾਡੇ ਕਿਤੇ ਦੂਰ ਕਾਲਜ 'ਚ, ਕਿਸੇ ਯੂਨੀਵਰਸਿਟੀ 'ਚ ਜਾਂ ਕਿਸੇ ਪਿੰਡ 'ਚ ਅਸੀਂ ਸਮਾਗਮ ਕਰੀਏ। ਅਸੀਂ ਜਾ ਕੇ ਜਾਣੀ ਆਪਣੇ ਕਮਲ ਸਾਹਿਬ ਦੇ ਪਿੰਡ ਫੰਕਸ਼ਨ ਕੀਤਾ, ਢੁੱਡੀਕੇ ਕੀਤਾ ਸਮਾਗਮ। ਫਿਰ ਅਸੀਂ ਜਾ ਕੇ ਜੋ ਆਪਣੇ ਚਾਤ੍ਰਿਕ ਜੀ ਨੇ, ਧੰਨਮ ਚਾਤ੍ਰਿਕ ਸਾਡੇ ਸਵਰਗਵਾਸੀ ਪੋਇਟ, ਬਹੁਤ ਅੱਛੇ ਕਵੀ, ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਸੋ ਉਹਨਾਂ ਦੇ ਪਿੰਡ ਲੋਪੋਕੇ ਜਾ ਕੇ ਅਸੀਂ ਸਮਾਗਮ ਕੀਤਾ। ਫਿਰ ਪ੍ਰੀਤਨਗਰ ਜਾ ਕੇ ਗੁਰਾ ਸਿੰਘ ਦੇ। ਸੋ ਸਾਡਾ ਇਹ ਸੀਗਾ ਕਿ ਅਸੀਂ ਵੱਧ ਤੋਂ ਵੱਧ ਜਿਵੇਂ ਪਿੰਡਾਂ ਨੂੰ ਅਤੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਸਕੀਏ।
ਪਾਤਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਪੁਰਸਕਾਰ ਦਓਗੇ, ਇਨਾਮ ਰਾਸ਼ੀ ਜਿਹੜੀ ਹੈਗੀ ਹੈ, ਜਿਹੜੇ ਵੀ ਗਾਇਨ ਕਰਨਗੇ ਜਾਂ ਜਿਸ ਤਰੀਕੇ ਨਾਲ ਤੁਸੀਂ ਗੌਰਵ ਪੁਰਸਕਾਰ ਦੇ ਰਹੇ ਹੋ, ਇਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਕਿ ਵੱਧ ਤੋਂ ਵੱਧ ਹੋਰ ਸਾਹਿਤ ਦੇ ਵਿੱਚ, ਕਲਾ ਦੇ ਖੇਤਰ ਦੇ ਵਿੱਚ ਜਿਹੜਾ ਹੈਗਾ ਹੋਰ ਨਿਖਾਰ ਆਵੇ, ਹੋਰ ਲੋਕ ਆਉਣ, ਉਹਨਾਂ ਨੂੰ ਆਰਥਿਕ ਤੌਰ 'ਤੇ ਵੀ ਜਿਹੜੀ ਹੈਗੀ ਆ ਮਦਦ ਕਰਨ ਦਾ ਕੁਛ ਕਰ ਰਹੇ ਹੋ? ਕਿਉਂਕਿ ਜ਼ਿਆਦਾਤਰ ਇਸ ਖਿੱਤੇ ਦੇ ਵਿੱਚ ਆਰਥਿਕ ਮਦਦ ਜਾਂ ਆਰਥਿਕ ਸਥਿਤੀ ਪੱਖੋਂ ਵੀ ਜਿਹੜਾ ਹੈਗਾ ਕਾਫੀ ਪਿੱਛੇ ਰਹਿ ਜਾਂਦੇ ਨੇ ਜਾਂ ਛੱਡ ਜਾਂਦੇ ਨੇ ਜਾਂ ਦੂਰ ਹੋ ਜਾਂਦੇ ਨੇ। ਤੁਹਾਨੂੰ ਪਤਾ ਹੀ ਹੈ ਇਹ ਸਾਰੀਆਂ ਚੀਜ਼ਾਂ ਦਾ।
ਸੋ ਇਹ ਹੈ ਕਿ ਜਿੱਦਾਂ ਕਲਾ ਲਈ ਇੱਕ ਤਾਂ ਕਲਾਕਾਰ ਉਹ ਨੇ ਜਿਹੜੇ ਸਟਾਰ ਨੇ, ਅਤੇ ਉਹ ਤਾਂ ਜਾਣੀ ਮਾਲਦਾਰ ਸਾਮੀਆਂ ਬਣ ਜਾਂਦੇ ਆ, ਲੇਕਿਨ ਕੁਛ ਕਲਾਕਾਰ ਬਿਲਕੁਲ ਬਹੁਤ ਵਧੀਆ ਕਲਾਕਾਰ ਵੀ ਹੁੰਦੇ, ਲੇਕਿਨ ਉਹ ਗੁੰਮਨਾਮੀ ਦੀ ਜ਼ਿੰਦਗੀ ਜਿਉਂਦੇ ਆ। ਤੋ ਜਿਵੇਂ ਕਿਸੇ ਨੇ ਕਿਹਾ ਸੀ ਕਿ ਇੱਥੇ ਲੋਕੀ ਕੌਡੀਆਂ ਬਦਲੇ ਹੀਰੇ ਦੇਣ ਨੂੰ ਤਿਆਰ ਨੇ, ਕਿ ਉਹ ਗਾਇਕੀ ਵੀ ਆ ਜਿਹੜੀ ਵੀ ਬਹੁਤ ਉਹਦੀ ਸਮਝੋ ਹਲਕੇ ਪੱਧਰ ਦੀ ਸ਼ਬਦਾਵਲੀ, ਕਹਿੰਦਾ ਕਿ ਉਹ ਕੌਡੀਆਂ ਲਈ ਹੀਰੇ ਦੇਣ ਨੂੰ ਤਿਆਰ ਨੇ, ਹੀਰਿਆਂ ਲਈ ਕੌਡੀਆਂ ਵੀ ਦੇਣ ਨੂੰ ਤਿਆਰ ਨੇ। ਕਿ ਕੁਛ ਹੀਰੇ ਨੇ ਜਿਹੜਾ ਆਪਾਂ ਕਹਿੰਦੇ ਵੀ ਸਾਡੀ ਵਿਰਾਸਤ ਆ, ਸੂਫੀ ਕਲਾਮ ਆ, ਕਿੱਸੇ ਨੇ, ਕਿ ਉਹਨਾਂ ਦੇ ਬਦਲੇ ਉਹਨਾਂ ਨੂੰ ਕੋਈ ਸੁਣਨ ਵਾਲੇ ਬਹੁਤ ਘੱਟ ਰਹਿ ਗਏ। ਕਿ ਜਿਹੜਾ ਨੌਜਵਾਨਾਂ ਦਾ ਹੁੰਦਾ ਕਿ ਉਹਨਾਂ ਦਾ ਜਿਹੜਾ ਰੁਝਾਨ ਹੁੰਦਾ ਕਿ ਬਹੁਤਾ ਸੰਗੀਤ ਨੌਜਵਾਨ ਹੀ ਸੁਣਦੇ ਆ। ਤੋ ਇਹ ਹੈ ਕਿ ਹਰ ਯੁੱਗ ਦਾ ਇੱਕ ਰਿਦਮ ਹੁੰਦਾ ਕਿ ਕੁਝ ਨੂੰ ਯੁੱਗ ਬਦਲਦਾ ਨਾ, ਜਿਵੇਂ ਸਾਡੀ ਸਪੀਡ ਬਦਲਦੀ ਹੈ ਕਿ ਸਾਡੀ ਰਫਤਾਰ ਬਹੁਤ ਘੱਟ ਸੀਗੀ, ਹੁਣ ਸਾਡੀ ਰਫਤਾਰ ਵੱਧ ਗਈ, ਸਾਡੇ ਮਿਊਜ਼ਿਕ ਦੀ ਰਫਤਾਰ ਵੀ ਬਹੁਤ, ਸਾਡੇ ਰਿਦਮ ਤੇਜ਼ ਹੋ ਗਿਆ, ਢੋਲ ਤੇਜ਼ ਹੋ ਗਿਆ ਔਰ ਬੋਲ ਤੇਜ਼ ਹੋ ਗਿਆ। ਲੇਕਿਨ ਜਿਹੜਾ ਇੱਕ ਠਰੰਮੇ ਵਾਲਾ ਸੰਗੀਤ ਸੀ ਕਿ ਮੇਲਿਆਂ ਵਾਲਾ ਸੰਗੀਤ ਅਜੇ ਚੱਲਦਾ, ਪਰ ਮਹਿਫਲਾਂ ਦਾ ਸੰਗੀਤ ਖਤਮ ਹੋ ਰਿਹਾ।
ਕਿ ਮੇਲੇ 'ਚ ਬੰਦਾ ਆ ਕੇ ਉਹ ਕੁਛ ਹੋਰ ਗਾਉਂਦਾ, ਮਹਿਫਲ 'ਚ ਕੁਛ ਹੋਰ ਗਾਉਂਦਾ। ਹੁਣ ਮਹਿਫਲ ਵਾਲੀ ਜਿਹੜਾ, ਸੋ ਮੇਰਾ ਮੰਨਣਾ ਕਿ ਇਹ ਸਾਰੇ ਦਰਿਆ ਸਮਾਨਾਂਤਰ ਵਗਣੇ ਚਾਹੀਦੇ ਆ। ਮੇਲੇ ਵੀ ਬਹੁਤ ਜ਼ਰੂਰੀ ਹੈ, ਉਹ ਸੰਗੀਤ ਵੀ ਜ਼ਰੂਰੀ ਹੈ, ਪੋਪ ਜ਼ਰੂਰੀ ਹੈ, ਹੈ ਨਾ। ਲੇਕਿਨ ਜਿੱਦਾਂ ਆਪਾਂ ਕਹਿੰਦੇ ਵੀ ਸਾਡੇ ਪੰਜ ਦਰਿਆ ਸੀ ਵਗਦੇ, ਹੈ ਨਾ, ਚਲੋ ਹੁਣ ਵੀ ਦੋਵਾਂ ਪੰਜਾਬਾਂ 'ਚ ਵਗਦੇ ਹੀ ਆ। ਸੋ ਇੱਦਾਂ ਹੀ ਹੁੰਦੇ ਕਿ ਇਹ ਦਰਿਆ ਹੁੰਦੇ ਆ, ਗਾਇਕੀ, ਇਸ ਗਾਇਕੀ ਦਾ ਦਰਿਆ, ਦੂਸਰੀ ਗਾਇਕੀ ਦਾ ਦਰਿਆ। ਸੋ ਹੁਣ ਲੱਗਦਾ ਹੈ ਕਿ ਜਿਹੜਾ ਮਹਿਫਲ ਦੀ ਗਾਇਕੀ ਦਾ ਦਰਿਆ ਸੀ ਉਹ ਸੁੱਕ ਰਿਹਾ, ਕਿ ਉਹਨੂੰ ਘੱਟ ਤੋਂ ਘੱਟ ਧਿਆਨ ਦਿੱਤਾ ਉਸ ਵੱਲ ਜਾ ਰਿਹਾ। ਔਰ ਜੋ ਟੈਲੀਵਿਜ਼ਨ 'ਤੇ ਆ ਗਿਆ ਜਾਂ ਗਾਣੇ ਤੋਂ ਖਰਚ ਤੋਂ ਵੱਧ ਉਹਦੀ ਐਡ 'ਤੇ ਖਰਚ ਆਉਂਦਾ, ਕਿ ਕਲਾਕਾਰ ਨੂੰ ਜੋ ਦੇਣਾ ਉਹ ਘੱਟ ਰਹਿ ਜਾਂਦਾ, ਜੋ ਸੰਗੀਤਕਾਰਾਂ ਨੂੰ ਦੇਣਾ ਉਹ ਘੱਟ ਰਹਿ ਜਾਂਦਾ, ਜੋ ਬਾਕੀ ਖਰਚ, ਲੇਕਿਨ ਜੋ ਉਹਦੀ ਇਸ਼ਤਿਹਾਰਬਾਜ਼ੀ 'ਤੇ ਖਰਚ ਹੈ ਉਹ ਵੱਧ ਜਾਂਦਾ। ਜਾਂ ਜੇ ਲਾਈਕਸ ਵੀ ਲੈਣੇ ਤਾਂ ਲਾਈਕਸ ਵੀ ਲੋਕ ਖਰੀਦਦੇ, ਕਿ ਇੱਕ ਬਹੁਤ ਦਿਖਾਵੇ ਦਾ ਕੰਮ ਬਹੁਤ ਜ਼ਿਆਦਾ ਹੋ ਗਿਆ।
ਪਾਤਰ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਹੁਣੀ ਕਲਾ ਦੇ ਖੇਤਰ ਦੇ ਵਿੱਚੋਂ ਆਏ ਤੇ ਲਗਾਤਾਰ ਕਲਾ ਪਰਿਸ਼ਦ ਨੂੰ ਹੋਰ ਉੱਪਰ ਚੁੱਕਣ ਦੇ ਲਈ ਇੱਕ ਬਜਟ, ਅਨੁਮਾਨਿਤ ਬਜਟ ਜਿਹੜਾ ਹੈਗਾ ਉਸ ਦੀ ਵੀ ਚਰਚਾ ਚੱਲ ਰਹੀ ਹੈ ਕਈ ਸਾਲਾਂ ਤੋਂ, ਤੇ ਤੁਸੀਂ ਵੀ ਮਿਲਦੇ ਵੀ ਰਹਿੰਦੇ ਹੋ ਸੀਐਮ ਸਾਹਿਬ ਨੂੰ, ਜਾਂ ਸੱਭਿਆਚਾਰਕ ਮਾਮਲਿਆਂ ਦੇ ਜਿਹੜੇ ਮੰਤਰੀ ਨੇ ਅਨਮੋਲ ਗਗਨ ਮਾਨ, ਉਹ ਵੀ ਇਸ ਇਵੈਂਟ ਦੇ ਵਿੱਚ ਆਉਣਗੇ ਜਿਵੇਂ ਤੁਸੀਂ ਦੱਸਿਆ। ਇਹ ਚੀਜ਼ਾਂ ਨੂੰ ਲੈ ਕੇ ਤੁਸੀਂ ਚਰਚਾ ਕੀਤੀ ਕਿ ਜੇਕਰ ਆਪਾਂ ਇਸ ਖਿੱਤੇ ਦੇ ਵਿੱਚ, ਕਿਉਂਕਿ ਉਹ ਜ਼ਿਆਦਾ ਬਿਹਤਰ ਸਮਝ ਸਕਦੇ ਨੇ, ਉਹਨਾਂ ਨੂੰ ਸਾਰੀਆਂ ਟੈਕਨੀਕਲ ਚੀਜ਼ਾਂ ਤੇ ਜੋ ਅੱਜ ਕੱਲ੍ਹ ਕਮਰਸ਼ੀਅਲ ਚੱਲ ਰਿਹਾ ਸਾਰਾ ਕੁਛ ਉਹਨਾਂ ਨੂੰ ਪਤਾ ਹੈਗਾ, ਇਹ ਚੀਜ਼ਾਂ ਨੂੰ ਲੈ ਕੇ ਚਰਚਾ ਹੋਈ ਵੀ ਕਿਸ ਤਰੀਕੇ ਨਾਲ ਇਹਨੂੰ ਅੱਗੇ ਹੋਰ ਵਧਾਉਣਾ ਹੈਗਾ?
ਦੇਖੋ, ਇਹ ਅਸੀਂ ਹਰ ਸਰਕਾਰ ਤੋਂ, ਪਿਛਲੀਆਂ ਸਰਕਾਰਾਂ ਤੋਂ ਵੀ ਇਹ ਮੰਗਦੇ ਰਹੇ ਕਿ ਇੱਕ ਇਹਦਾ ਨੋਨ ਪਲਾਨ ਬਜਟ ਹੋਵੇ, ਜਿਹੜਾ ਆਰਟਸ ਕੌਂਸਲ ਨੂੰ ਪੱਕੇ ਤੌਰ 'ਤੇ ਮਿਲੇ ਹਰ ਵਾਰੀ, ਜਾਣੀ ਹਰ ਸਾਲ ਮਿਲੇ, ਉਹ ਇੱਕ ਨੀਅਤ ਹੋਵੇ ਵੀ ਇੰਨਾ ਤੁਹਾਨੂੰ ਮਿਲੂਗਾ। ਸੋ ਉਹ ਅਜੇ ਤੱਕ ਨਹੀਂ ਹੋਇਆ, ਜਾਣੀ ਕਿਸੇ ਵੀ ਸਰਕਾਰ ਤੋਂ ਨਹੀਂ ਹੋਇਆ ਕਿ ਇੱਕ ਇਸ ਤਰ੍ਹਾਂ ਦਾ ਨੋਨ ਪਲਾਨ ਬਜਟ ਬਣਾਇਆ ਜਾਵੇ। ਸੋ ਸਾਡੀ ਉਹ ਮੰਗ ਅਜੇ ਸਟੈਂਡ ਕਰਦੀ ਆ। ਬਾਕੀ ਸਾਨੂੰ ਸਮਾਗਮਾਂ ਲਈ ਖਰਚਾ ਮਿਲ ਜਾਂਦਾ ਕਿ ਅਸੀਂ ਆਹ ਸਮਾਗਮ ਕਰਨਾ, ਲੇਕਿਨ ਜਿਹੜਾ ਇੱਕ ਹੁੰਦਾ ਕਿ ਤੁਹਾਨੂੰ ਪੂਰੇ ਤੌਰ 'ਤੇ ਪੂਰੇ ਸਾਲ ਲਈ ਇੱਕ ਬਜਟ ਮਿਲੇ ਤਾਂ ਜੋ ਆਪਾਂ ਪਲਾਨ ਕਰ ਸਕੀਏ ਪਹਿਲਾਂ ਵੀ ਕਿਹਨੂੰ ਅਸੀਂ ਬੁਲਾ ਸਕਦੇ ਹਾਂ, ਕਿਹਨੂੰ ਨਹੀਂ ਬੁਲਾ ਸਕਦੇ, ਕਿਹੜਾ ਆਰਟਿਸਟ ਆ ਸਕਦਾ। ਸੋ ਇੱਕ ਉਹ ਪਲਾਨ ਕਰਨਾ ਪੈਂਦਾ। ਸੋ ਅਸੀਂ ਉਸ ਬਜਟ ਲਈ ਸਾਡਾ ਜਿਹੜਾ ਅਜੇ ਮੰਗ ਹੈ ਉਹ ਸਾਡੀ ਜਾਰੀ ਹੈ। ਅਤੇ ਸਾਨੂੰ ਆਸ ਹੈ ਕਿ ਹੁਣ ਇਹ ਸਰਕਾਰ ਉਸ ਸਾਡੀ ਮੰਗ ਨੂੰ ਜ਼ਰੂਰ ਪ੍ਰਵਾਨ ਕਰੂਗੀ।
ਪਾਤਰ ਸਾਹਿਬ, ਇਸ ਇੰਟਰਵਿਊ ਨੂੰ ਕਰਨ ਦਾ ਮਕਸਦ ਇਹ ਵੀ ਹੈ ਕਿ ਵੱਧ ਤੋਂ ਵੱਧ ਆਪਣਾ ਚੰਡੀਗੜ੍ਹ ਦਾ, ਪੰਜਾਬ ਦਾ, ਹਰਿਆਣੇ ਦਾ, ਜਿੰਨੇ ਵੀ ਇਸ ਖਿੱਤੇ ਦੇ ਵਿੱਚ, ਇਸ ਰੀਜਨ ਦੇ ਵਿੱਚ ਯੂਥ ਹੈ ਜਾਂ ਜਿਹੜੇ ਵੀ ਲੋਕ ਨੇ, ਸਰੋਤੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜੋੜਿਆ ਜਾ ਸਕੇ। ਕੋਈ ਔਨਲਾਈਨ ਪ੍ਰਸਾਰਣ ਜਿਹੜਾ ਹੈਗਾ ਇਸ ਸਮਾਗਮ ਦਾ ਤੁਸੀਂ ਕਰਨ ਬਾਰੇ ਕੁਝ ਕਰ ਰਹੇ ਹੋ ਮੀਟਿੰਗ ਦੇ ਵਿੱਚ ਜਿਹੜੀ ਤੁਹਾਡੀ ਕਮੇਟੀ ਹੈਗੀ ਹੈ, ਜਾਂ ਕਿਸ ਤਰੀਕੇ ਨਾਲ ਵੱਧ ਤੋਂ ਵੱਧ ਇਹ ਗੱਲ ਪਹੁੰਚੇ? ਅਸੀਂ ਵੀ ਵੱਧ ਤੋਂ ਵੱਧ ਲੋਕਾਂ ਤੱਕ ਇਹ ਇੰਟਰਵਿਊ ਪੁੱਜਦੀ ਕਰਾਂਗੇ, ਕਿਉਂਕਿ ਇੱਥੇ ਬਹੁਤ ਕੁਝ ਆ ਕੇ ਸਿੱਖਣ ਨੂੰ ਵੀ ਮਿਲਦਾ। ਜਿਸ ਤਰੀਕੇ ਦੇ ਤੁਸੀਂ ਸੈਮੀਨਾਰ ਕਰਵਾ ਰਹੇ ਹੋ, ਜਿਸ ਤਰੀਕੇ ਦੇ ਕਲਾਕਾਰ, ਕਈ ਕਲਾਕਾਰ ਜਿਵੇਂ ਤੁਸੀਂ ਦੱਸਿਆ ਕਿ ਗੁੰਮਨਾਮ ਜ਼ਿੰਦਗੀ ਜਿਉਂਦੇ ਨੇ, ਪਰ ਉਹ ਇੱਥੇ ਦੇਖਣ ਨੂੰ ਮਿਲਦੇ ਨੇ।
ਅਸੀਂ ਔਨਲਾਈਨ ਕਰਾਂਗੇ ਸਾਰੇ ਨੂੰ ਕਿ ਨਾਲ ਨਾਲ ਸਾਡੇ ਵੈਸੇ ਸਾਡੀਆਂ ਅਕੈਡਮੀਆਂ ਦੇ ਵੀ ਆਪਣੇ ਚੈਨਲ ਨੇ, ਜਿਵੇਂ YouTube 'ਤੇ ਪੰਜਾਬ ਸਾਹਿਤ ਅਕੈਡਮੀ ਦਾ ਵੀ ਅਤੇ ਨਾਟਕ ਵਾਲਿਆਂ ਦਾ ਵੀ ਅਤੇ ਪੇਂਟਿੰਗ ਵਾਲਿਆਂ ਦਾ ਵੀ, ਉਹਨਾਂ ਦੇ ਆਪਣੇ ਆਪਣੇ ਚੈਨਲ ਵੀ ਨੇ, ਪਰ ਅਸੀਂ ਇੱਕ ਸਾਂਝੇ ਚੈਨਲ ਤੋਂ ਉਹਨੂੰ ਫਿਰ ਸਾਰੇ ਪ੍ਰੋਗਰਾਮ ਨੂੰ ਅਸੀਂ ਔਨਲਾਈਨ ਕਰਾਂਗੇ ਅਤੇ ਉਹਦੇ ਬਹੁਤ ਬੱਚੇ ਜਾਣੀ ਸਾਡੇ ਨਾਲ ਜੁੜ ਜਾਂਦੇ ਆ।
ਜੀ, ਤੇ ਰੰਧਾਵਾ ਸਾਹਿਬ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਕੋਈ ਉਹ ਵੀ ਆਪਣਾ ਫੀਡਬੈਕ ਦਿੰਦੇ ਨੇ ਕਿ ਇਸ ਵਾਰ ਇਹ ਚੀਜ਼ ਕਰੋ ਜਾਂ ਕੁਝ ਉਹਨਾਂ ਦਾ ਵੀ ਰਹਿੰਦਾ ਹੋਏਗਾ, ਉਹ ਵੀ ਕੁਝ ਇਹੋ ਜਿਹੀ ਚਰਚਾ ਕਰਦੇ ਨੇ?
ਅਸੀਂ ਉਹਨਾਂ ਨੂੰ ਬੁਲਾਉਂਦੇ ਜ਼ਰੂਰ ਆ, ਆਉਂਦੇ ਆ। ਜਾਣੀ ਜਤਿੰਦਰ ਜੀ ਤਾਂ ਗੁਜ਼ਰ ਗਏ, ਉਹਨਾਂ ਦੇ ਜਿਹੜੇ ਬੇਟੇ ਸੀਗੇ, ਉਹਨਾਂ ਦੇ ਪੋਤਾ ਆਉਂਦਾ ਹੁੰਦਾ ਹੁਣ। ਪਹਿਲਾਂ ਜਤਿੰਦਰ ਆਉਂਦੇ ਰਹੇ, ਪਿਛਲੇ ਸਾਲ ਹੀ ਉਹਨਾਂ ਦਾ ਦੇਹਾਂਤ ਹੋਇਆ ਅਤੇ ਉਹ ਸਾਡੇ ਕੋਲ ਆਉਂਦੇ ਰਹੇ ਆ ਹਰ ਸਮਾਗਮ 'ਤੇ। ਉਹ ਇਹ ਹੁੰਦਾ ਕਿ ਅਸੀਂ ਆਪਣੇ ਤੌਰ 'ਤੇ ਵੈਸੇ ਡਿਜ਼ਾਇਨ ਕਰਦੇ ਹਾਂ, ਪਰ ਕਿਉਂਕਿ ਆਉਂਦੇ ਉਹਨਾਂ ਨੂੰ ਦਿਖਾਉਂਦੇ ਵੀ ਹਾਂ, ਤਾਂ ਉਹਨਾਂ ਲਈ ਵੀ ਉਹ ਮੌਕਾ ਬਹੁਤ, ਸਾਡੇ ਲਈ ਵੀ ਬੜੀ ਖੁਸ਼ੀ ਦਾ ਮੌਕਾ ਹੁੰਦਾ ਅਤੇ ਉਹਨਾਂ ਲਈ ਵੀ ਉਹ ਯਾਦਾਂ ਦੇ ਪਲ ਹੁੰਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਸੁਰਜੀਤ ਪਾਤਰ ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ 2 ਫਰਵਰੀ ਤੋਂ ਡਾਕਟਰ ਐਮ ਐਸ ਰੰਧਾਵਾ ਉਹਨਾਂ ਦੀ ਯਾਦ ਦੇ ਵਿੱਚ ਜੋ ਪੰਜਾਬ ਕਲਾ ਪਰਿਸ਼ਦ ਵੱਲੋਂ 5 ਰੋਜ਼ਾ ਸਮਾਗਮ ਕਰਵਾਇਆ ਜਾ ਰਿਹਾ, ਉਸ ਦੇ ਵਿੱਚ ਰੰਗਮੰਚ ਦੀ ਦੁਨੀਆ, ਕਲਾ ਦੇ ਖੇਤਰ, ਸਾਹਿਤ ਦੇ ਖੇਤਰ, ਚਾਹੇ ਕਿਸੇ ਨੂੰ ਪੇਂਟਿੰਗ ਦਾ ਸ਼ੌਂਕ ਹੈ, ਚਾਹੇ ਕੋਈ ਫੋਟੋਗ੍ਰਾਫੀ ਕਰਦਾ ਹੈ ਜਾਂ ਚਾਹੇ ਸੂਫੀ ਗਾਇਕੀ ਦੀ ਗੱਲ ਹੋਵੇ ਜਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇ, ਉਹ ਤਮਾਮ ਚੀਜ਼ਾਂ ਨੂੰ ਲੈ ਕੇ ਜਿੱਥੇ ਸੈਮੀਨਾਰ ਹੋਣਗੇ, ਗਾਇਕੀ ਦੇ ਖੇਤਰ ਦੇ ਵਿੱਚ ਆਉਣ ਵਾਲੇ ਨੌਜਵਾਨ ਜਾਂ ਸੂਫੀ ਗਾਇਕੀ ਨੂੰ ਪਿਆਰ ਕਰਨ ਵਾਲੇ ਨੌਜਵਾਨ, ਉਹਨਾਂ ਦੀ ਕਲਾ ਜਿਹੜੀ ਹੈਗੀ ਹੈ ਇਸ ਪੰਜਾਬ ਕਲਾ ਪਰਿਸ਼ਦ ਦੇ ਇਹਨਾਂ ਸਮਾਗਮਾਂ ਦੇ ਦੌਰਾਨ ਦੇਖਣ ਨੂੰ ਮਿਲੇਗੀ। ਤਾਂ ਇਸ ਇੰਟਰਵਿਊ ਨੂੰ ਕਰਨ ਦਾ ਮਕਸਦ ਵੀ ਇਹੀ ਹੈ ਕਿ ਵੱਧ ਤੋਂ ਵੱਧ ਨੌਜਵਾਨ ਵਰਗ ਇਸ ਪੰਜਾਬ ਕਲਾ ਪਰਿਸ਼ਦ ਦੇ ਨਾਲ ਜੁੜੇ ਤੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਕਈ ਅਜਿਹੀਆਂ ਚੀਜ਼ਾਂ ਜੋ ਗੁੰਮਨਾਮ ਗਾਇਕ ਹਨ, ਜਿਨ੍ਹਾਂ ਬਾਰੇ ਲੋਕਾਂ ਨੂੰ ਨਹੀਂ ਪਤਾ, ਜਾਂ ਕਿਸ ਤਰੀਕੇ ਦੇ ਨਾਲ ਕਲਾ ਦੇ ਖੇਤਰ ਦੇ ਵਿੱਚ ਕਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਉਹ ਬਹੁਤ ਕੁਝ ਇੱਥੇ ਆ ਕੇ ਸਿੱਖਣ ਨੂੰ ਮਿਲਦਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।